ਚੋਰੀਆਂ ਭਰਦੇ ਪਏ।
ਚੱਲ ਪਾ
ਇਹ ਹੋ ਗਿਆ ਟਾਈਟ।
ਹਾਂ।
ਚਾਹ ਫੜ ਲਓ ਜਵਾਨੋ ਤੇ ਚਾਹ ਤੇ ਪੀ ਲਓ, ਫਿਰ ਕਰਦੇ ਅਗਲੀ ਕਾਰਵਾਈ।
ਮੋਬਾਈਲ ਦੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਰਿਪੇਅਰ ਦਾ ਪੰਜਵਾਂ ਦਿਨ ਆ ਜੀ। ਸੁੱਖ ਚਾਹੀਦਾ ਅਸੀਂ ਸ਼ਾਮ ਤਾਈਂ ਬਾਸਕਟ ਤੇ ਥਰੈਸ਼ਰ ਪਾ ਦਿਆਂਗੇ। ਥਰੈਸ਼ਰ ਤਾਂ ਨਹੀਂ ਪੈਂਦਾ ਦੀਂਦਾ ਮੈਨੂੰ, ਤੇ ਬਾਸਕਟ ਦਾ ਪਾ ਦਿਆਂਗੇ।
ਹੂੰ।
ਗੁਟਕਿਆਂ ਦਾ ਕੰਮ ਅੱਜ ਹੋ ਗਿਆ, ਕੁੱਟ ਕੇ ਅਸੀਂ ਪਾਤੇ ਆ ਤੇ ਚਾਵਕਾਂ ਦਾ ਕੰਮ ਨਿਬੜ ਗਿਆ। ਬਾਕੀ ਚੈਨ ਫੀਡਰ ਵਾਲੀ ਵੀ ਕੱਢ ਲਈ ਅੱਜ, ਉਹ ਵੀ ਨਵੀਂ ਲਿਆ ਕੇ ਪਾਉਣੀ ਆ। ਬੰਦੇ ਦਾ ਸਟਾਫ ਪੂਰਾ ਜੋਰਾਂ ਤੇ ਲੱਗੇ ਹੋਏ ਕੰਮ ਕੰਮ ਤੇ ਤੇ ਬਸ ਚਾਹ ਪੀ ਕੇ ਤੇ ਫਿਰ ਬਾਸਕਟ ਪਾਵਾਂਗੇ।
ਅੱਜ ਤਾਂ ਹੁੰਦਾ ਹੀ ਨਹੀਂ ਗਾ।
ਬੰਦੇ ਆ ਸਾਰੇ ਕੰਮ ਤੇ ਆਪੋ ਆਪਣੇ ਦੇ ਲੱਗੇ ਹੋਏ ਆ, ਇਸ ਕਰਕੇ ਆਪਣੇ ਵੱਲ ਧਿਆਨ ਥੋੜ੍ਹਾ ਘੱਟ ਦਿੰਦੇ ਆ ਵੀਡੀਓ ਵੱਲ। ਹੋਰ ਸੁਣਾਓ, ਕੀ ਹਾਲ ਚਾਲ ਆ? ਆ ਜਾਓ, ਕਰੋ ਗੱਲਾਂ ਬਾਤਾਂ।
ਕਰਦੇ ਬਾ ਆਉਣੇ ਆ, ਚਾਹ ਪੀਨੇ ਆ ਨਾਲੇ।
ਹਾਂ, ਇਹ ਫੋਰਮੈਨ ਗੁਰਪ੍ਰੀਤ ਬਘੇਲੇ ਤੋਂ। ਬਾਕੀ ਮੁੰਡਿਆਂ ਨਾਲ ਵੀ ਤੁਹਾਡੀ ਕਰਾਉਂਦੇ ਆ ਮੁਲਾਕਾਤ।
ਹੇ ਹੇ।
ਆਪਣੇ ਚੈਨਲ ਨੂੰ Harjot vloge ਸੁਲਹਾਣੀ, ਸੇਖੋਂ ਸੁਲਹਾਣੀ ਵਾਲਿਆਂ ਨੂੰ
ਭਾਰਾ ਖਾਂਦਾ।
ਮਾਰ ਲਾਂਗੇ ਹੱਥ ਮਾੜਾ ਜਿਹਾ।
ਸਬਸਕ੍ਰਾਈਬ ਕਰੋ।
ਉਹ ਸਾਲਾ ਪਤਾ ਨਹੀਂ ਕਾਹ ਤੋਂ ਆਇਆ।
ਪੇਜ ਆਪਣਾ ਕੰਬਾਈਨ ਲਵਰ, ਸ਼ੇਅਰ, ਫੋਲੋ ਤੇ ਕਮੈਂਟ ਕਰੋ।
ਬੁਲਾਓ, ਸਤਿ ਸ੍ਰੀ ਅਕਾਲ ਯਾਰ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਾਰਾ ਸਟਾਫ ਆਪਣਾ। ਬਸ ਚਾਹ ਫੜ ਲਿਓ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਚਾਹ ਫੜ ਕੇ ਲਿਆਓ ਯਾਰ।
ਤੇ
ਚਾਹ ਉੱਥੇ ਆ।
ਇਹ ਮੁੰਡਾ ਰੂਪ ਸੁਲਿਆਣੀ ਤੋਂ। ਬਸ ਇਹਦੀਆਂ ਥੋੜ੍ਹੀਆਂ ਆਦਤਾਂ ਸੈੱਟ ਕਰਨੀਆਂ, ਕਰ ਦਿਆਂਗੇ। ਦੱਸਿਓ ਵੀ ਇਹ ਕਿਵੇਂ ਆ। ਦੁੱਧ ਦਹੀਂ ਵੱਲ ਘੱਟ ਧਿਆਨ ਦਿੰਦਾ, ਥੋੜ੍ਹਾ ਜਿਹਾ ਉੱਧਰ ਜਾਂਦਾ ਉਸ ਘਰੇ ਜਿਹੜੇ ਸ਼ਾਮ ਨੂੰ ਕੀੜੇ ਲੜਦੇ ਆ, ਉੱਧਰ ਨੂੰ ਜ਼ਿਆਦਾ ਧਿਆਨ ਦਿੰਦਾ।
ਮਰਦੇ ਜਾਂਦੇ ਆ, ਬੇਹੋਸ਼ ਤਾਂ ਹੋ ਗਏ ਆ, ਮਰ ਜਾਣਗੇ।
ਮਾਰ ਦਿਆਂਗੇ, ਬਾਕੀ ਮਰਨਗੇ ਇਹਦੀਆਂ ਪੱਲੂ ਦੀਆਂ ਪਹਾੜੀਆਂ 'ਚ ਜਾ ਕੇ। ਪੱਲੂ ਆ, ਪੱਲੂ ਵਾਲੇ ਟਿੱਬਿਆਂ 'ਤੇ ਜਦੋਂ ਲਗਾਏ ਨਾ ਇਹਨੂੰ, ਕਿਤੇ ਚੜ੍ਹਦਾ ਕਿਤੇ ਉਤਰਦਾ ਹੋਈ, ਤੇ ਉਦੋਂ ਆਪਾਂ ਇਹਦਾ ਹੱਲ ਹੋਊਗਾ।
ਕਿਹੜੀਆਂ ਆਦਤਾਂ ਮਾੜੀਆਂ ਇਹਦੀਆਂ? ਹੂੰ।
ਇਹ ਮੁੰਡਾ ਲਾਡੀ ਖੁਖਰਾਣੇ ਤੋਂ,
ਪਿੰਡ ਖੁਖਰਾਣਾ।
ਇਹਨੇ ਬੜੇ ਪਾਪੜ ਵੇਲੇ ਆ ਜੀ, ਕਿਤੇ ਬਾਬੇ ਦਾ ਕੰਮ ਵੀ ਸਿੱਖਿਆ, ਪੁੱਛਾਂ ਪਾਛਾਂ ਦੇਣ, ਕਹਿੰਦਾ ਪੈਸੇ ਬਹੁਤ ਇਸ ਕੰਮ 'ਚ, ਤੇ ਖੀਰੀ ਇਸ ਕੰਮ 'ਚ ਆ ਕੇ ਇਹਦੀ ਪੂਰੀ ਪਈ।
ਹੂੰ।
ਹੁਣ ਫਿਰਦਾ ਕਵੈਤ ਜਾਣ ਨੂੰ,
ਘੱਲਦੇ ਆ ਇਹਨੂੰ ਗਲਾਸ ਦਾ ਪੀਸ ਬਣਾ ਫੜ ਫੜੀ ਚਾਹ।
ਜਾਣੀ ਕਿ ਵੀ ਘਰੋਂ ਦੁਖੀ ਆ, ਵੀ ਘਰੋਂ ਨਿਕਲਣ ਨੂੰ ਫਿਰਦਾ, ਕਹਿੰਦਾ ਜਿੱਧਰ ਮਰਜ਼ੀ ਨਿਕਲ।
ਕੱਪ ਜਿਹਾ ਧੋਣਾ ਬਾਈ ਦਾ।
ਓਏ
ਹੂੰ ਕੱਪ
ਇੱਥੇ ਪਿਆ ਹੋਣਾ ਕੱਪ ਕੁੱਪ, ਫੜ ਲਿਆ ਚਾਹ ਪੀ ਕੇ ਘੁੱਟ ਆਪਾਂ ਵੀ। ਚੰਗਾ ਹੈ ਨਹੀਂ ਇੱਥੇ ਕੱਪ ਸੂਗਾ ਹੋਊਗਾ ਮੇਰਾ।
ਗਲਾਸ ਕਿੰਨੇ ਆ?
ਗੁਰੂ ਜੀ ਬਖਸ਼ੋ, ਗੁਰੂ ਜੀ ਬਖਸ਼ੋ।
ਤੂੰ ਬਸ ਨਾ ਕਹਿ, ਮੈਂ ਪਾਉਣੋਂ ਨਹੀਂ ਹਟਣਾ।
ਆਵੇ ਲਾ ਆਵੇ ਲਾ
ਆ ਵੇ ਪਿਆ ਗਲਾਸ, ਹਾਂ ਧੋ ਲਾ ਹੁਣ ਤਾਂ।
ਮੈਂ ਕਿਹਾ ਇਹਨੂੰ ਕੀ ਦੱਸ ਗਿਆ ਹੈ।
ਹੂੰ
ਆ ਲੈ ਬਾਈ ਓਏ, ਇਹਦੇ ਚ ਚਾਹ ਪਾ ਦੇ ਬਾਈ ਨੂੰ।
ਸੁਣਾ ਕੋਈ ਗੱਲਬਾਤ
ਆ ਲਓ ਜੀ, ਬਾਈ ਨੂੰ ਚਾਹ ਦਿਓ ਜੀ।
ਜਗਰੂਪ।
ਆ ਲੈ।
ਆਓ ਸੁਣਾਓ ਕੋਈ ਗੱਲਬਾਤ। ਅੱਜ ਤੁਹਾਡਾ ਕੈਮਰਾ ਸਿੱਧਾ ਕਰਤਾ ਵੀ ਤੁਹਾਡੇ ਵੱਲ ਨੂੰ, ਵੀ ਜਿਵੇਂ ਮਰਜ਼ੀ ਆਪਦੀਆਂ ਗੱਲਾਂ ਬਾਤਾਂ ਵਿੱਚ ਆਪਦੀਆਂ ਸ਼ੇਅਰ ਕਰੀ ਚੱਲੋ।
ਹਾਂ।
ਇਹ ਮੁੰਡਾ ਹੈ ਤਾਂ ਤਜਰਬੇਕਾਰ ਆ ਮੁੰਡਾ, ਕਿਉਂਕਿ ਇਹਦਾ ਪਾਪਾ ਡਰਾਈਵਰ ਸੀਗਾ। ਬਸ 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 ਬਸ। ਹੋਰ ਚਾਹ ਪਿਆਈਏ ਪੇਜ ਵਾਲਿਓ।
ਮੁੰਡਾ ਤਾਂ ਸਿੱਖਣਾ ਮੁੰਡੇ ਨੂੰ।
ਹੂੰ।
ਮੁੰਡਾ ਤਾਂ ਸਿਆਣਾ ਹੈ ਮੁੰਡਾ ਯਾਰ ਤਾਂ।
ਹੂੰ।
ਮੁੰਡੇ ਦੇ ਪਾਪੇ ਨੂੰ ਬਹੁਤ ਤਜਰਬਾ ਸੀ ਨਾ,
ਹਾਂ
ਇਹ ਗਾਂ ਉਹਦਾ ਮੁੰਡਾ,
ਪਰ ਥੋੜ੍ਹਾ ਜਿਹਾ ਗਾਂ ਮੁੰਡਾ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ।
ਹਾਂ, ਮੁੰਡੇ ਦਾ।
ਫਰਕ ਪੈ ਗਿਆ।
ਬਾਕੀ ਹੋ ਸਕਦਾ ਤਜਰਬੇ ਉਦੋਂ ਵੱਡੇ ਵੀ ਕਰੇ, ਮੌਕਾ ਮਿਲਣ ਤੇ ਹੀ ਹੈ।
ਆ ਲਓ ਬਈ, ਪਾ ਲਓ ਚਾਹ।
ਕਿਉਂ ਵੀ ਰੂਪ,
ਹਾਂ,
ਹਾਂ,
ਗੱਲ ਤਾਂ ਕੋਈ ਵੀ ਮੌਕੇ ਨਾਲ ਹੀ ਬਣਨੀ ਆ।
ਸੂਤ ਆ ਇਹਦੀ ਗੱਲ।
ਹੂੰ
ਉਧਰ ਵੀ ਪਾ ਦੇ ਮਗਰ ਸੂਟ।
ਆਜੋ ਆਜੋ ਅੱਗੇ, ਮੰਨ ਲਾ ਵੀ ਨਵੀਂ ਵਿਆਹੀ ਵਹੁਟੀ ਨੂੰ ਸੰਗੋ ਜੇ ਨਾ,
ਨਹੀਂ ਨਹੀਂ,
ਆਹੋ, ਉਹਦਾ ਵੀ ਪਾ।
ਹਾਂ,
ਸੰਗਣਾ ਕਿਹੜੀ ਗੱਲੋਂ?
ਆਜੋ ਇੱਥੇ ਨੇੜੇ ਜੇ ਆਜੋ, ਫਿਰ ਗੱਲਾਂ ਬਾਤਾਂ।
ਇੱਥੇ ਨੇੜੇ ਆ ਜਾਓ, ਬੋਲੋ ਯਾਰ ਵਿੱਚ ਕੋ।
ਰਿਪੇਅਰ ਦਾ ਸਾਡਾ ਪੰਜ ਦਿਨ ਹੋ ਗਏ ਆ, ਟਾਰਗੇਟ ਸੀਗਾ ਵੀ ਪੰਜਾਂ ਦਿਨਾਂ 'ਚ ਕਰ ਦਿਆਂਗੇ ਅਸੀਂ, ਪਰ ਨਹੀਂ, ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਹੋਰ ਪਾਊਗਾ
ਹਾਜ਼ਰੀ ਘੈਂਟ।
ਦਿਹਾੜੀ ਦਾ ਕੱਟਣਾ ਖਾ ਜਾਣੀ।
ਮੌਜ।
ਉਹ
ਹਾਂ, ਚੱਕ ਚਾਹ।
ਆ ਆ ਮੁੰਡੇ ਖਕਰਾਣੇ ਵਾਲੇ ਦੀ ਬਣਾਓ ਲਾਟ,
ਦੱਸ ਲਾਡੀ, ਕੀ ਤੈਨੂੰ ਸਮੱਸਿਆ?
ਰਾਤ
ਹਾਂਜੀ
ਥੋੜਾ ਜ਼ਿਆਦੇ
ਇਹਦੇ ਵਾਰੰਟ, ਉਹ ਨਾ ਨਾ ਨਾ, ਐਡਾ ਐਡਾ ਭਾਰ ਨਾ ਚੜਾ ਤੂੰ,
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਕਰੰਟ ਬਾਹਲੇ ਨਿਕਲਦੇ।
ਇੱਥੇ ਜੇ ਆ ਨੇੜੇ ਜੇ।
ਵਾਰੰਟ।
ਰਾਤ ਕੀ ਤੇਰੇ ਵਾਰੰਟ ਆਏ ਸੀ?
ਰਾਤ ਭਰਾਵਾ ਬਹੁਤ ਕੁਛ ਹੋਇਆ।
ਹੈਂ, ਬਹੁਤ ਕੁਛ ਹੋਇਆ।
ਹੂੰ।
ਗਲਤ ਕੰਮ ਨਾ ਨਾ ਕਰਿਆ ਕਰ, ਚੰਗੇ ਕੰਮ ਕਰਿਆ ਕਰ। ਕੱਢੀਏ ਫਿਰ ਪੁੱਛ ਤੇਰੀ ਕਿਸੇ ਦਿਨ, ਫਿਰ
ਹਾਂ, ਕੱਢੇ
ਹਾਂ,
ਨਹੀਂ ਕੋਈ ਹੱਲ ਹੁੰਦਾ ਤਾਂ
ਕੱਢਣੀ ਪੈਣੀ। ਸਟੇ ਕਰਨਾ ਵੀ ਦੋ ਆ।
ਕਦੇ ਭਾਨੇ ਭਾਨੇ ਨਹੀਂ ਆ ਕੀ ਕਹਿੰਦਾ ਹੁੰਦਾ ਆਫਟਰ ਟਰਨ, ਕੀ ਕਹਿੰਦਾ ਹੁੰਦਾ ਉਹ,
ਪਹਿਲਾਂ ਤਾਂ ਅਸੀਂ ਬੜੇ ਖਾ ਲੈਣੇ।
ਹਾਂ
ਐ ਬਈ, ਕੱਲ
ਇਹ ਜੜਨੀ ਨਹੀਂ ਆਉਂਦੀ ਮੈਨੂੰ, ਮੈਨੂੰ ਖੋਲਣੀ ਆਉਂਦੀ ਹੈ ਨਾ।
ਹਾਂ,
ਹਾਂ,
ਕੱਲ ਵਾਲੇ ਨੂੰ ਸਟੇ ਕਰਨਾ ਵੀ ਦੋ ਆ।
ਹਾਂ ਆ ਸਟੀਨ ਗਨ ਉਹ ਆਇਆ ਹੀ ਨਹੀਂ ਅੱਜ,
ਪੈਸੇ ਬਣਾਉਣ ਵਾਲੀ ਮਸ਼ੀਨ।
ਆਇਆ ਹੀ ਨਹੀਂ ਅੱਜ ਉਹ।
ਅੱਜ ਕਿਤੇ ਹੋਰ ਕਿਸੇ ਦੇ ਪਿੱਛੇ ਆ ਗਿਆ ਹੁਣ।
ਆ ਜਿਹੜਾ ਬਘੇਲੇ ਤੋਂ ਮੁੰਡਾ ਆਈ, ਇਹਦੇ ਕੋਲੇ ਮਸ਼ੀਨ ਵੀ ਆ ਪੈਸਿਆਂ ਵਾਲੀ।
ਗਿੱਲ ਲੈ ਜਾਂਦਾ ਹੁੰਦਾ ਇੱਕ ਵਾਰੀ।
ਪੈਸੇ ਵਾਲੀ ਮਸ਼ੀਨ ਹੁੰਦੀ ਤਾਂ ਇੱਥੇ ਤਾਂ ਧੱਕੇ ਖਾਂਦਾ ਉਹਨੂੰ, ਰਾਤ ਨੂੰ ਬਣਾ ਕੇ ਨਜ਼ਾਰੇ ਨਾ ਲਿਆ ਕਰਦਾ।
ਮੈਂ ਤੇ ਮਸ਼ੀਨ ਤੇ ਧੱਕੇ ਖਾਂਦੇ।
ਕਿਉਂ ਵੀ
ਹਾਂ, ਸਹੀ ਗੱਲ ਆ।
ਨਹੀਂ, ਉਹ ਕਹਿੰਦਾ ਨਿੱਕੀ ਐ, ਵੱਡੀ ਸਾਰੀ ਚਾਹੀਦੀ ਮਸ਼ੀਨ।
ਹੂੰ
ਪੇਪਰ ਨਹੀਂ ਮਿਲਦਾ, ਪੇਪਰ ਮੁੱਕ ਗਏ ਤਾਂ ਕਰਕੇ ਮਸ਼ੀਨ ਤੇ ਲੱਗਾ।
ਪੇਪਰ ਮੁੱਕ ਗਏ, ਪੇਪਰ ਮੁੱਕ ਗਏ। ਹੂੰ, ਹੁਣ ਉਧਰੋਂ ਲਿਆਊਗਾ ਨਾ ਪੇਪਰ।
ਹੂੰ।
ਪਾਕਿਸਤਾਨੋਂ ਲਿਆਊ ਪੇਪਰ ਇਹ।
ਹੂੰ।
ਨਹੀਂ ਤਾਂ ਧਾਰੇ ਧਾਰੇ ਤੁਹਾਨੂੰ ਦੇ ਦੇਣੇ, ਕਹਿੰਦਾ ਰਿਪੇਅਰ ਕਰ ਲਈ।
ਹੂੰ।
ਕਹਿੰਦਾ ਪੇਪਰ ਹੀ ਮੁੱਕ ਗਏ ਮੇਰੇ।
ਨਹੀਂ, ਕੌਣ ਲੈ ਕੇ ਆਂਦਾ ਚੱਕ ਕੇ?
ਉਹ ਕੱਲ ਵਾਲਾ ਉਹ ਪਤਾ ਨਹੀਂ ਕਹਿੰਦਾ ਸੀਗਾ ਮੇਰੀ ਘਰ ਵਾਲੀ ਮਨਜੀਤ ਆਊਗੀ ਜਹਾਜ਼ ਲੈ ਕੇ,
ਆਹੋ ਆਹੋ।
ਹੂੰ।
ਐਂ ਆਂਦਾ ਸੀਗਾ। ਮੈਂ ਮੈਂ ਉਹ ਵੀਡੀਓ ਪਾ ਤਾਂ ਦਿੱਤੀ ਆ ਤੇ ਇਹ ਨਾ ਉਹ ਕਹਿੰਦਾ ਡਿਸਪੈਂਸਰੀ 'ਚ ਲੱਗੀ ਆ, ਟੀਕੇ ਲਾਉਂਦੀ ਕਹਿੰਦਾ ਉੱਥੇ। ਇਹ ਨਾ ਕੋਈ ਵੇਖੇ ਤੇ ਉਹ ਕਹੇ ਖੜ ਤੇ ਬਣਾਉਂਦੇ ਬੰਦਾ ਹਨਾ।
ਹੋਰ
ਆਵੇ ਸਿਆਣਾ ਬੰਦਾ ਵੀਰ ਕੇ ਸਿਆਣਾ ਕੰਮ ਕਰ ਜਾਂਦਾ, ਭਾਵੇਂ ਲੱਖ ਰੋਕੋ ਤੂੰ।
ਹਾਂ, ਉਹ ਤਾਂ ਗਰਮੀ ਲੱਗਦੀ ਸੀ ਨਾ।
ਤਾਂ ਕਰਦਾ।
ਚੱਲ ਪਾ, ਚੱਲ ਪਾ, ਚੱਲ ਪਾ।
ਨਹੀਂ ਨਹੀਂ, ਉਹਨੂੰ ਲੱਖ ਰੋਕ ਤੂੰ, ਉਹਨੇ ਸਿਆਣੇ ਬੰਦੇ ਨੇ ਵੀਰ ਕੇ ਸਿਆਣਾ ਕੰਮ ਕਰਨਾ।
ਹਾਂ, ਸਿਆਣੇ ਬੰਦੇ ਦਾ ਫਿਰ ਨਾਲ ਫਾਇਦਾ ਕੀ ਹੈ, ਕਿਉਂ ਵੀ?
ਰੌਲਾ ਸਹੀ ਗੱਲ ਆ, ਪਲੱਗ ਕੱਢਣਾ ਤਾਂ ਸੌਖਾ, ਲਾਉਂਦਾ ਨਹੀਂ ਦੁਬਾਰਾ। ਨਹੀਂ ਤਾਂ ਪਲੱਗ ਕੱਢਿਆ ਬੰਦਾ ਦੁਬਾਰਾ ਬੰਦ ਹੋ ਗਿਆ ਗਰੰਡਰ, ਫੇਰ ਲਾ ਦੋ ਦੂਜੇ ਨੂੰ।
ਹਾਂ, ਮੁੰਸ਼ੀ ਕਿੱਧਰ ਗਿਆ? ਮੁੰਸ਼ੀ ਲਿਆ ਕੇ ਲਾ ਹੂੰ
ਕੌਣ ਕੋਈ ਨਹੀਂ ਯਾਰ,
ਇਹਦੇ ਇਹ ਤਾਂ ਨਹੀਂ ਪਾਉਣੀਆਂ, ਥ੍ਰੈਸ਼ਰ ਚ ਘੱਟ ਆ, ਉਹ ਪਾਉਣੀ ਆ।
ਕਿੰਨੀਆਂ ਘੱਟ ਆ ਉਹਦੇ ਚ?
ਇੱਕ ਹੀ ਆ ਘੱਟ ਤਾਂ।
ਇੱਕ ਤਾਂ ਚੱਲ ਪਊਗਾ।
ਉਹ ਮੋਦੀ ਓਏ, ਮੋਦੀ ਪਤਾ ਨਹੀਂ ਯਾਰ ਕਿੱਧਰ ਗਿਆ।
ਮੋਦੀ ਨਾ ਕਿਹਾ ਕਰੋ, ਉਹਨਾਂ ਨੇ ਕਹਿਣਾ ਤਾਂ ਪ੍ਰਧਾਨ ਮੰਤਰੀ ਨੂੰ ਆਵਾਜ਼ਾਂ ਦਿੰਦੇ ਆ।
ਮੁੰਸ਼ੀ ਮੁੰਸ਼ੀ ਮੋਦੀ ਵੀ ਹੈਗਾ ਸਾਡੇ ਪਿੰਡ ਇੱਕ, ਉਹ ਬਾਹਰ ਆਉਂਦਾ ਉੱਥੇ ਬੈਂਕ ਤੇ। ਚੰਨੇ ਦਾ ਨਾਂ ਰੱਖਿਆ ਮੋਦੀ ਲੋਕਾਂ ਨੇ।
ਕਿਹਦਾ ਨੇ?
ਉਹ ਬਾਹਰਲੇ ਚੰਨੇ ਦਾ ਸਾਡੇ ਦਾ, ਉਹਨੂੰ ਮੋਦੀ ਆਂਦੇ ਨਾ।
ਹੂੰ ਹੂੰ
ਉਧਰਲਿਆਂ ਦਾ ਨਾਂ ਤਾਂ ਰੱਖਿਆ ਸੀ ਉਹ ਬੈਂਚ ਵਾਲਿਆਂ ਨੇ, ਉਹ ਤਾਂ ਉਹਦੇ ਪਿੱਠ ਪਿੱਛੇ ਕਹਿੰਦੇ ਸੀ, ਇੱਥੇ ਹੁਣ ਮੂੰਹ ਤੇ ਚੱਲ ਪੈਂਦੇ ਮੋਦੀ ਆ ਗਿਆ ਮੋਦੀ।
ਹੂੰ।
ਲਾਡੀ ਉਹ ਲਾਲ ਜਿਹਾ ਬਟਨ ਨੱਪ ਕੇ ਫੜਦਾ ਉਹਦੇ ਨੂੰ।
ਚਲੋ ਕਰਾ ਚਾਹ ਪੀ ਕੇ ਨਾ ਤੇ ਤੁਸੀਂ ਆਹ ਪੁੜੇ ਕਰੋ ਇੱਧਰ, ਮੈਂ ਦੂਜਾ
ਹਾਂ,
ਇੱਕ ਗੱਲ ਕਹਿ ਦਈਏ, ਕਹਿ ਦੇ, ਕਹਿ ਦੇ ਜਿਹੜਾ ਕੁਛ ਆਉਂਦਾ ਕਹਿ ਦੇ ਤੂੰ, ਰੱਬ ਦਾ ਨਾਂ ਇੱਥੇ ਕਿਹੜਾ ਕੋਈ ਪੁੱਛਦਾ।
ਫੜ ਫੜਾ ਥੋੜੀ ਦੇ ਚੰਗਾ।
ਇੱਧਰ ਨੂੰ ਹੋ ਕੇ ਕਹਿਣਾ ਮਾੜਾ ਜਿਹਾ।
ਪਤਾ ਲੱਗੇ ਕੌਣ ਕੌਣ ਕੀ ਹੈ।
ਚੱਲ ਰਹਿਣ ਦੇ।
ਹਾਂ, ਕਹਿ ਲਾ, ਕਹਿ ਲਾ, ਕੋਈ ਨੀ, ਦਿਲ ਦੀ ਭੜਾਸ ਕੱਢ ਲਾ ਯਾਰ, ਕੋਈ ਮਾੜੀ ਉਹੋ ਜਿਹੀ ਨਾ ਹੋਵੇ ਵੀ ਗੰਦੀ ਗੱਲ ਨਾ ਹੋਵੇ।
ਹਾਂ, ਕੱਢ ਲਾ, ਕੱਢ ਲਾ, ਕੱਢ ਲਾ।
ਨਹੀਂ।
ਹੋਰ ਕੁਛ ਵੀ ਕਹੀ ਚੱਲ, ਕਿਉਂ ਹਾਸੇ ਮਜ਼ਾਕ ਵਾਲੀਆਂ ਕੋਈ ਗੱਲਾਂ ਕਹੀ ਜਾ।
ਹਾਂ,
ਪਤਾ ਕੀ, ਕਈ ਵਾਰ ਫਿਰ ਕੋਈ ਕੁੜੀਆਂ ਬੁੜੀਆਂ ਵੇਖਣੀਆਂ, ਗਾਲਾਂ ਕੱਢਣਗੀਆਂ ਆਪਾਂ ਨੂੰ।
ਰਹਿ ਰੂ ਹੀ ਲੈ ਲਾ ਬਾਈਆਂ ਤੋਂ, ਕਿ ਬਾਈ ਯਾਰ ਮੇਰਾ ਆਹ ਕੰਮ।
ਜਦੋਂ ਤੂੰ ਭੂਤ ਨੂੰ ਫੜਦਾ, ਪੂਛੋਂ ਫੜਦਾ ਕਿ ਗੁੱਤੋਂ ਫੜਦਾ?
ਹਾਂ
ਪੁੱਛੋ ਜੀ।
ਪੂਛੋਂ।
ਇਹਨੂੰ ਹਜੇ ਭੂਤ ਫੜਨੀ ਨਹੀਂ ਆਈ ਅਸਲ 'ਚ।
ਭੂਤ ਹਜੇ ਦਾ
ਇਹਨੂੰ ਪੜ੍ਹਨੀ ਨਹੀਂ ਆਈ।
ਇਹਦਾ ਸਿੱਖਦਾ ਸੀਗਾ ਭੂਤ ਫੜਨੀ,
ਹਾਂ,
ਸਿੱਖਦਾ ਆਈ ਕੁੜੀ ਆ ਵੀ ਭੂਤ ਮੇਰੇ ਮਗਰ ਹੀ ਪੈ ਗਈ।
ਭੂਤ
ਮੈਂ ਕਿਹਾ ਛੱਡੋ ਪਰੇ ਕੰਮ।
ਭੂਤ ਦਾ ਕਹਿਣ ਵੀ ਇਹਦੇ ਮਗਰ ਹੀ ਪੈ ਗਈ। ਸਿੱਖਦਾ ਯਾਰ।
ਇਹਦਾ ਸਿੱਖਦਾ ਸੀ ਬਾਬੇ ਤੋਂ ਵੀ ਭੂਤ ਫੜਾ, ਭੂਤ ਇਹਦੇ ਮਗਰ ਪੈ ਗਈ।
ਆ ਭੂਤ ਮਗਰ ਪਈ ਵੀ ਆ ਹੁਣ।
ਕਰ ਲਾ ਕਰ ਲਾ ਗੱਲ, ਫਿਰ ਬੰਦ ਕਰੀਏ।
ਮੇਰੇ ਕਹਿਣ ਨੂੰ
ਕਰ ਲਾ ਕਰ ਲਾ ਗੱਲ ਕਰਨੀ ਤਾਂ।
ਚੱਲ ਕੇ।
ਕਹਿੰਦਾ ਆਪਣੇ ਮਗਰ ਭੂਤਾਂ ਪਈਆਂ, ਕਹਿੰਦਾ ਇਹ ਕੋਈ ਨਜ਼ਰ ਨਿਆਜ਼ ਤੇ ਨਹੀਂ ਮੰਨਦੀਆਂ, ਜ਼ਿਆਦਾ ਇਹ ਇੱਕ ਅੱਧੇ ਸੂਟ ਤੇ ਮੰਨਦੀਆਂ।
ਇਹਦਾ ਡਰਦਾ ਯਾ ਆਏ ਜੇ ਜਾਂਦਾ ਫੇਰ ਡਰਦਾ।
ਜਾਂ ਫਿਰ ਕਹਿੰਦਾ ਛੇਆਂ ਮਹੀਨਿਆਂ ਬਾਅਦ ਇਹਨਾਂ ਦਾ ਬਈ ਉੱਥੇ ਡੇਰੇ ਤੇ ਗੇੜਾ ਕਢਾ ਲਿਓ ਮਾਂ ਪਿਓ ਕੋਲੇ, ਫੇਰ ਇਹ ਖੁਸ਼ ਰਹਿੰਦੀਆਂ, ਨਹੀਂ ਇਹ ਮਾਰਦੀਆਂ ਕਰੂੰਡ।
ਉਹ ਨਹੀਂ ਉਹ ਭਰਾਵਾ, ਪਹਾੜ ਕੱਢਣ ਨਹੀਂ ਇਹ। ਥੋੜਾ ਜਿਹਾ ਵਹਿ ਤਾਂ ਕਰ ਤਾਂ ਕੁੜੀਆਂ ਤੇਰੀਆਂ ਜਾਣਗੀਆਂ।
ਗੱਦੀ ਨਿਕਲੀ ਆ ਨਾ,
ਨਹੀਂ ਕਰਦਾ, ਹਾਂ, ਗੱਦੀ ਨਿਕਲ
ਹਾਂ।
ਗੱਦੀ ਨਿਕਲੀ ਆ।
ਹਾਂ।
ਕਿਉਂ ਲਾਡੀ ਹੈ, ਗੱਦੀ ਨਿਕਲੀ ਆ?
ਇਹ ਤਾਂ
ਕੱਢਣੀ ਸੀ ਇਹਦਾ।
ਨਿਕਲੀ ਸੀ ਜੇ ਤਾਂ ਲਾਟਰੀ ਪਾਈ ਸੀ। ਹੈ।
ਹਾਂ। ਰਾਤ ਜਵਾਕ ਨੇ ਪਾਣੀ ਪਿਆਤਾ, ਇਹ ਮੋਟਰਸਾਈਕਲ ਕੱਢ ਕੇ ਦੇ।